ਪੰਜਾਬੀਓ, ਸਤਿ ਸ੍ਰੀ ਅਕਾਲ। ਭਾਈ Amritpal Singh ਦੇ ਘਰ ਦੇ ਵਿੱਚ ਜਿਹੜੀ ਕਿ ਰੇਡ ਹੋਈ ਹੈ, N I A the ਰੇਡ ਹੋਈ ਹੈ। ਬੜੀ ਹੀ ਮਤਲਬ ਇੱਕ Bhagwant Mann ਨੇ ਕਹਿ ਸਕਦੇ ਜਿਵੇਂ ਕਿ ਸਰਕਾਰ ਨੇ ਹੀ ਕਰਵਾਈ ਹੈ, ਕਿਉਂਕਿ ਉਹ ਪੰਜ ਵਜੇ ਦਾ ਟਾਈਮ, ਸਵੇਰ ਪੰਜ ਵਜੇ ਦਾ ਟਾਈਮ, ਜਿਵੇਂ ਕਿ ਉਹਨਾਂ ਨੇ ਪੂਰੇ ਘਰ ਦੀ ਛਾਣਬੀਣ ਕਰ ਦਿੱਤੀ ਹੈ, ਹਰ ਚੀਜ਼ ਨੂੰ ਫਰੋਲਿਆ ਜਾ ਰਿਹਾ ਹੈ। ਤੇ ਜਿਹੜੀ ਕਿ ਭਾਈ Amritpal Singh ਦੀ ਚਾਚੀ, ਉਹਨਾਂ ਨੂੰ ਅਰੈਸਟ ਕਰਕੇ ਲਿਜਾਇਆ ਗਿਆ ਤੇ ਪਿੱਛੇ ਹੀ ਉਹਦੇ ਉਹਨਾਂ ਦੇ ਚਾਚਾ ਜੀ ਚਲੇ ਗਏ ਨੇ, ਕਿਉਂਕਿ ਸਾਰੇ ਦਸਤਾਵੇਜ਼ ਫਰੋਲੇ ਗਏ ਨੇ, ਜਿਵੇਂ ਕਿ ਪਾਸਪੋਰਟ, ਸਾਰੇ ਜਿਹੜੇ ਵੀ ਡਾਕੂਮੈਂਟਸ ਉਹਨਾਂ ਦੇ ਹੱਥ ਲੱਗੇ ਨੇ, ਮੋਬਾਈਲ ਵੀ ਉਹਨਾਂ ਤੋਂ ਖੋਹ ਕੇ ਲਿਜਾਏ ਗਏ ਨੇ। ਭਾਈ Amritpal Singh ਦੇ ਚਾਚਾ ਦੇ ਘਰ N A I ਦੀ ਜਿਹੜੀ ਕਿ ਰੇਡ ਪਈ ਹੈ, ਇਹ ਬੜਾ ਹੀ ਇੱਕ ਅਹਿਮ ਰੋਲ ਆ, ਜਿਹੜਾ ਕਿ ਮੈਂ ਤੁਹਾਡੇ ਸਾਹਮਣੇ ਉਹ ਗੱਲਾਂ ਧਰੂੰਗਾ, ਜਿਹੜਾ ਕਿ ਉਹਦੇ ਚਾਚਾ ਜੀ ਨੇ ਉਹ ਖੁਦ ਦੱਸ ਰਹੇ ਨੇ ਵੀ ਭਾਈ ਪੰਜ ਵਜੇ ਦਾ ਟਾਈਮ, ਜਿਹੜਾ ਕਿ ਰਾਤ ਦਾ ਸਮਾਂ ਸਵੇਰ ਦਾ, ਤਾਂ ਉਦੋਂ ਰੇਡ ਹੋਈ ਹੈ। ਇਹ ਸਰਕਾਰ ਕਿਤੇ ਨਾ ਕਿਤੇ ਐਨਐਸਏ ਵਧਾਉਣ ਦੀ ਚਾਲ ਦੇ ਵਿੱਚ ਫੇਰ ਕਾਮਯਾਬੀ ਹਾਸਲ ਕਰਨਾ ਚਾਹੁੰਦੀ ਹੈ। ਤਾਂ ਮੈਂ ਤੁਹਾਨੂੰ ਲਾਈਵ ਦਿਖਾਊਂਗਾ ਇਹ ਤਸਵੀਰਾਂ ਕਿ ਜਿਹੜਾ ਇਹਨਾਂ ਨੇ ਇਸ ਮਤਲਬ ਖੇਲ ਨੂੰ ਅੰਜਾਮ ਦਿੱਤਾ ਸਰਕਾਰ ਨੇ, ਕਿਉਂਕਿ ਸਰਕਾਰ ਦੇ ਜ਼ਿੰਮੇ ਜਾਂਦੀ ਹੈ ਗੱਲ। ਤਾਂ ਪਹਿਲਾਂ ਤੁਸੀਂ ਸਾਰੀ ਗੱਲਬਾਤ ਇਹ ਤਾਂ ਧਿਆਨ ਦੇ ਨਾਲ ਸੁਣੋ।
ਹਾਂਜੀ, ਅੱਜ ਦੀ ਕੀ ਵਾਰਦਾਤ ਹੋਈ ਹੈ ਜੀ, ਜਿਹੜੀ ਇਹ ਰੇਡ ਪਈ ਹੈ N I A ਦੀ?
ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ N I A ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ Amritpal Singh ਦੇ ਭਾਈਚਾਰੇ ਜੋ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ। ਜਾਂ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮੈਂ ਸਾਰੀ ਬਹੁਤ ਵੱਡੇ ਪੱਧਰ ਤੇ ਫੁੱਲ ਅਪਲਾਈ ਕੀਤੀ ਹੈ।
ਕੀ ਲੱਗਦਾ ਹੈ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ, ਜੋ ਭਾਈ Amritpal Singh ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਜਿਹੜੀ ਹਿੱਲੀ ਹੋਈ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ, ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫਿਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਬਰਾਮਦ ਕਰਕੇ ਗਏ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ, ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਿਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ N I A, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ Amritpal Singh ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਤੇ ਮੈਂ ਸਭ ਘਰ ਕੌਣ ਕੌਣ ਠੀਕ ਹੈ ਭੱਟਲ ਸਾਹਿਬ, ਘਰ ਕਿਸ ਟਾਈਮ ਰੇਡ ਕੀਤੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ।
ਪੰਜ ਵਜੇ ਪੰਜ ਵਜੇ ਰੇਡ ਹੋਈ ਹੈ, ਜਿਹੜੀ ਕਿ ਐਨ ਆਈ ਏ ਦੀ ਰੇਡ ਹੋਈ ਹੈ, ਪੰਜ ਵਜੇ ਹੋਈ ਹੈ ਸਵੇਰੇ। ਪਰ ਗੱਲ ਕੀ ਹੈ, ਕਿਤੇ ਨਾ ਕਿਤੇ ਭਾਈ Amritpal Singh ਦੀ ਜਿਹੜਾ ਕਿ ਰਾਹ ਸਾਫ਼ ਹੋ ਚੁੱਕਿਆ ਸੀ ਬਾਹਰ ਆਉਣ ਦੇ ਲਈ, ਮੈਂ ਅਪਡੇਟ ਪਹਿਲਾਂ ਵੀ ਪਾ ਚੁੱਕਿਆ ਵੀ ਜਿਹੜਾ ਰਸਤਾ ਸਾਫ਼ ਹੋ ਰਿਹਾ ਸੀ ਭਾਈ Amritpal Singh ਦੇ ਬਾਹਰ ਆਉਣ ਦਾ, ਉਹ ਕਿਤੇ ਨਾ ਕਿਤੇ ਬੰਦ ਕਰਦੇ ਨਜ਼ਰ ਆ ਰਹੇ ਨੇ ਸਰਕਾਰ ਜਿਹੜੀ ਕਿ ਕਰ ਰਹੀ ਹੈ, ਕਿਉਂਕਿ ਐਨ ਐਸ ਏ ਲਾਉਣ ਦੀ, ਵਧਾਉਣ ਦੀ ਜਿਹੜੀ ਕਿ ਫਿਰ ਤੋਂ ਦੁਬਾਰਾ ਤੋਂ ਚਾਲ ਚੱਲੀ ਜਾ ਰਹੀ ਹੈ। ਭਾਈ Amritpal Singh ਦੇ ਚਾਚਾ ਦੇ ਘਰ ਕੀ ਲੋੜ ਸੀ ਇਹਨਾਂ ਨੂੰ? ਕਿਉਂਕਿ ਉਹ ਕੀ ਭਾਲਦੇ ਨੇ, ਜਿਹੜੇ ਕਿ ਮੋਬਾਈਲ ਲੈ ਕੇ ਗਏ ਨੇ ਨਾਲ, ਇਹਨਾਂ ਦੇ ਜਿਹੜੇ ਆਫੀਸਰ ਸੀ ਉਹ ਮੋਬਾਈਲ ਵੀ ਨਾਲ ਲੈ ਕੇ ਗਏ ਨੇ, ਤਾਂ ਕਿ ਜਿਹੜਾ ਭਾਈ Amritpal Singh ਆ ਇਹਨਾਂ ਦੇ ਨਾਲ ਜਿਹੜੀ ਕਿ ਜੇਲ੍ਹ ਦੇ ਵਿੱਚੋਂ ਗੱਲਬਾਤ ਕਰ ਰਿਹਾ ਹੋਊਗਾ ਜਾਂ ਫਿਰ ਕੋਈ ਵੀ ਕਨੈਕਟੀਵਿਟੀ ਹੋਊਗੀ ਤਾਂ ਉਹਦੇ ਵਿੱਚ ਕੀ ਕੀ ਗੱਲ ਹੁੰਦੀ ਹੈ, ਤਾਂ ਇਸ ਦੇ ਆਧਾਰ ਤੇ ਅਸੀਂ ਇਹਨੂੰ ਫਿਰ ਤੋਂ ਫਸਾ ਲਈਏ। ਸੋ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਭਾਈ Amritpal Singh ਦੇ ਨਾਲ ਸਾਜ਼ਿਸ਼ ਆ ਜਿਹੜੀ ਉਹ ਰਚੀ ਜਾ ਰਹੀ ਹੈ ਇਹ, ਕਿਉਂਕਿ ਪੰਜਾਬ ਦੀ ਜਿਹੜੀ ਕਿ ਸਟੇਟ ਹੈ, ਇਹਨਾਂ ਦੀ ਬਣਾਈ ਹੋਈ ਸਰਕਾਰ ਹੈ, ਤਾਂ ਉਹੀ ਸਰਕਾਰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ। ਕਿਉਂਕਿ ਜਦੋਂ ਦੇਖੋ ਹੁਣ ਬੰਦੇ ਦੇ ਉੱਤੇ ਇੱਕ ਵਾਰ ਐਨ ਐਸ ਏ ਲੱਗ ਚੁੱਕੀ ਤਾਂ ਉਹ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਪਰ ਦੂਜੇ ਪਾਸੇ ਘਰ ਦੇ ਪਰਿਵਾਰਾਂ ਨੂੰ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ। ਦੇਖੋ ਕਿਵੇਂ ਰੇਡ ਪਈ ਆ ਪੰਜ ਵਜੇ ਸਵੇਰ ਦੇ ਟਾਈਮ ਦੇ ਵਿੱਚ। ਉਹ ਕਹਿੰਦਾ ਵੀ ਮੈਂ, ਸਾਡਾ ਪੂਰਾ ਪਰਿਵਾਰ ਸੁੱਤਾ ਪਿਆ ਸੀ ਜਦੋਂ ਇਹ ਐਨ ਆਈ ਏ ਦੀ ਰੇਡ ਹੋਈ ਹੈ। ਪਰ ਕਿਤੇ ਨਾ ਕਿਤੇ ਹੁਣ ਤੁਸੀਂ ਸਮਝੋ ਵੀ ਇਹ ਜਿਹੜੀ ਚਾਲ ਆ ਇਹ ਗੁੱਝੀ ਚੱਲੀ ਜਾ ਰਹੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਭਾਈ Amritpal Singh ਨੂੰ ਇਹ ਲੋਕ ਆ ਜਿਹੜੇ ਬਾਹਰ ਆਉਣ ਦੇਣਗੇ, ਕਿਉਂਕਿ ਹਰ ਰੋਜ਼ ਨਵੇਂ-ਨਵੇਂ ਤਰੀਕਿਆਂ ਦੇ ਨਾਲ, ਮੈਂ ਪਹਿਲਾਂ ਵੀ ਦੱਸਦਾ ਰਿਹਾ ਵੀ ਨਵੇਂ-ਨਵੇਂ ਤਰੀਕਿਆਂ ਦੇ ਨਾਲ ਜਿਹੜੀ ਸਰਕਾਰ ਹੈ ਇਹ ਭਾਈ Amritpal Singh ਨੂੰ ਆਪਦੇ ਜਿਹੜੇ ਕਿ ਚੱਕਰ ਵਿਊ ਦੇ ਵਿੱਚ ਲੈਂਦੀ ਜਾ ਰਹੀ ਹੈ, ਕਿਉਂਕਿ ਨਿਕਲਣ ਦਾ ਰਸਤਾ ਜਿਹੜਾ ਨਵਾਂ ਹੁਣ ਤਿਆਰ ਹੋਇਆ ਸੀ, ਜਿਵੇਂ ਕਿ ਰਾਸ਼ਿਦ ਇੰਜੀਨੀਅਰ ਰਾਸ਼ਿਦ ਹੁਸੈਨ ਨੂੰ ਜਿਹੜੀ ਕਿ ਜ਼ਮਾਨਤ ਦਿੱਤੀ ਗਈ ਹੈ, ਤਾਂ ਉਸੇ ਪ੍ਰਕਾਰ ਹੀ ਜਿਹੜਾ ਕਿ ਭਾਈ Amritpal Singh ਨੂੰ ਜ਼ਮਾਨਤ ਦਿੱਤੀ ਜਾਣੀ ਸੀ। ਤਾਂ ਹੁਣ ਜਿਹੜੇ ਕਿ ਉਹਦੇ ਰਸਤੇ ਨੇ ਉਹ ਬੰਦ ਕੀਤੇ ਜਾ ਰਹੇ ਨੇ ਸਰਕਾਰਾਂ ਦੁਆਰਾ, ਜਿਵੇਂ ਕਿ ਐਨ ਏ ਆਈ ਦੀ ਰੇਡ ਪਈ ਹੈ, ਤਾਂ ਇਹ ਬਹੁਤ ਵੱਡੀ ਗੱਲ ਹੈ। ਤਾਂ ਹੁਣ ਮੇਰੀ ਅਪੀਲ ਆ ਵੀ ਜਿੰਨੇ ਵੀ ਤੁਸੀਂ ਭੈਣ ਭਰਾ ਪੰਜਾਬ ਦੇ ਸਾਡੇ ਵਾਸੀ ਹੋ, ਇਹਨਾਂ ਦੇ ਉੱਤੇ ਗੱਲਾਂ ਤੇ ਥੋੜਾ ਜਿਹਾ ਅਸਰ ਵਧਾਉਣਾ ਪੈਣਾ, ਕਿਉਂਕਿ ਨਹੀਂ ਤਾਂ ਇਹ ਜਿਹੜੇ ਸਾਡੇ ਸੂਬੇ ਦੇ ਨੌਜਵਾਨ ਬੰਦ ਕੀਤੇ ਨੇ, ਇਹਨਾਂ ਨੂੰ ਬੜੇ ਲੰਬੇ ਸਮੇਂ ਤੱਕ ਇਹ ਗਵਰਨਮੈਂਟਾਂ ਅੰਦਰ ਰੱਖਣੀਆਂ, ਕਿਉਂਕਿ ਉਹ ਕਹਿ ਵੀ ਚੁੱਕੇ ਨੇ ਵੀ ਪੰਜਾਬ ਦੇ ਲਈ ਜਿਹੜਾ ਕਿ ਭਾਈ Amritpal Singh ਆ, ਉਹ ਬਹੁਤ ਵੱਡਾ ਖਤਰਾ ਹੈ। ਪਰ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ ਵੀ ਭਾਈ Amritpal Singh ਇਹ ਸਰਕਾਰਾਂ ਲਈ ਖਤਰਾ ਹੋ ਸਕਦਾ ਹੈ, ਪੰਜਾਬ ਦੀ ਜਨਤਾ ਲਈ ਖਤਰਾ ਨਹੀਂ ਹੈਗਾ। ਤਾਂ ਹੁਣ ਪੰਜਾਬ ਸਰਕਾਰ ਜਾਣੇ, ਸੈਂਟਰ ਗਵਰਨਮੈਂਟ ਜਾਣੇ ਕਿ ਇਹ ਜਿਹੜੀ ਚਾਲ ਹੈ ਇਹਦੇ ਵਿੱਚ ਇਹ ਨਾਕਾਮ ਹੋ ਜਾਣ। ਮੈਂ ਆਪਣੇ ਭਰਾਵਾਂ ਨੂੰ ਅਪੀਲ ਕਰਦਾ ਕਿ ਜਿਹੜੀ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਨੂੰ ਨਾਕਾਮੀ ਹਾਸਲ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਧੱਕੇ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਪੰਜ ਵਜੇ ਰੇਡ ਕਰਵਾ ਦਿੱਤੀ ਗਈ ਹੈ N I A ਦੇ ਦੁਆਰਾ। ਤਾਂ ਹੁਣ ਦੇਖੋ ਸਰਕਾਰ ਦਾ ਜਿਹੜਾ ਕਿ ਅਸਲੀ ਚਿਹਰਾ ਹੈ ਉਹ ਕਿਵੇਂ ਸਾਹਮਣੇ ਆ ਰਿਹਾ, ਬੰਦੇ ਦੇ ਪਿੱਛੇ ਹੀ ਪੈ ਗਈ ਹੈ ਸਰਕਾਰ। ਪੰਜਾਬ ਦੀ ਗਵਰਨਮੈਂਟ ਆ ਜਿਹੜੀ ਬੜੀ ਨਿਕੰਮੀ ਸਾਬਤ ਹੋਈ ਹੈ, ਕਿਉਂਕਿ ਇੱਕ ਐਮਪੀ ਚੁਣੇ ਹੋਏ ਬੰਦੇ ਨੂੰ ਦੇਖੋ ਕਿਵੇਂ ਸਨਮਾਨਿਤ ਕੀਤਾ ਜਾ ਰਿਹਾ ਹੈ ਇਹ ਸਾਡੀਆਂ ਸਰਕਾਰਾਂ ਦੁਆਰਾ। ਤਾਂ ਮੇਰੀ ਅਪੀਲ ਆ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੀ ਆਪਣੇ ਲੋਕਾਂ ਦੇ ਪ੍ਰਤੀ ਗੱਲ ਹੁੰਦੀ ਹੈ ਉਹ ਪੰਜਾਬ ਦੇ ਸਾਡੇ ਭੈਣ ਭਰਾਵਾਂ ਤੱਕ ਪਹੁੰਚਣੀ ਜ਼ਰੂਰੀ ਹੈ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜਾ ਅਗਲਾ ਨੋਟੀਫਿਕੇਸ਼ਨ ਪਾਵਾਂਗੇ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ, ਕਿਉਂਕਿ ਜੇ ਅਗਰ ਤੁਸੀਂ ਬੈਲ ਦੀ ਘੰਟੀ ਦਬਾਉਂਦੇ ਆ ਤਾਂ ਤੁਹਾਡੇ ਤੱਕ ਉਹ ਨੋਟੀਫਿਕੇਸ਼ਨ ਹੈ ਜਿਹੜਾ ਉਹ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਦਬਾ ਦੇਣਾ ਜੀ। ਧੰਨਵਾਦ।